ਵੀਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਨਮਸਤੇ, ਆਦਾਬ। ਔਰ ਅੱਜ ਕਸਰਤ ਦੇ ਨਾਲ ਨਾਲ ਆਪਾਂ ਗੱਲ ਕਰਾਂਗੇ, ਜਿਨ੍ਹਾਂ ਵੀਰਾਂ ਦੀ ਨੱਕ ਦੀ ਹੱਡੀ ਵੱਧਦੀ ਹੈ, ਉਹਦੀ ਤਕਲੀਫ ਨੂੰ ਆਪਾਂ ਕਿਸ ਤਰ੍ਹਾਂ ਰਿਲੀਫ ਦੇ ਸਕਦੇ ਹਾਂ, ਵੱਧਦੀ ਹੋਈ ਹੱਡੀ ਨੂੰ ਕਿਸ ਤਰ੍ਹਾਂ ਦੇਸੀ ਤਰੀਕੇ ਦੇ ਨਾਲ ਆਪਾਂ ਰੋਕ ਸਕਦੇ ਹਾਂ, ਜੋ ਸਾਹ ਪ੍ਰਣਾਲੀ ਹੈ ਜਿਹੜੀ ਸੌਖੀ ਰਹੇ। ਤੋ ਜੁੜੇ ਰਹੋ ਸਾਡੇ ਨਾਲ। ਸੋ ਕਰਦੇ ਹਾਂ ਸਰੀਰ ਨੂੰ ਵਾਰਮ ਅਪ। ਵਾਰਮ ਅਪ ਕਰੋ, ਗਰਮ ਕਰ ਲਓ ਸਰੀਰ ਨੂੰ। 1 2 1, 1 2 1, 1 2 1, 1 2 1, 1 2 1, 1 2 1, 2 1, 2 1, 1, 1 2 1, 1 2 1, 1 2 1, 1, 1। ਸੋ ਜਿਨ੍ਹਾਂ ਵੀਰਾਂ ਕੋਲੇ ਸਮਾਂ ਹੈ, ਤੜਕੇ ਸਵੇਰੇ ਸਵੇਰੇ ਮਿਊਜ਼ਿਕ ਲਾ ਕੇ ਇੱਕ Song ਤੇ ਡਾਂਸ ਕਰ ਲਿਆ ਕਰੋ। ਇੱਕ ਜਾਂ ਦੋ Song ਤੇ ਡਾਂਸ ਕਰਨ ਦੇ ਨਾਲ ਸਰੀਰ ਆ ਜਿਹੜਾ ਪੂਰਾ ਖੁੱਲ੍ਹ ਜਾਂਦਾ ਹੈ ਤੇ ਐਨਰਜੀ ਲੈਵਲ ਹਾਈ ਹੋ ਜਾਂਦਾ ਹੈ, ਇਮਿਊਨਿਟੀ ਵੀਕ ਨਹੀਂ ਹੁੰਦੀ, ਖੁਸ਼ੀ ਦੇ ਮਾਹੌਲ ਦੇ ਵਿੱਚ ਬੰਦਾ ਚਲਿਆ ਜਾਂਦਾ ਹੈ। ਜਿੰਨੇ ਆਪਾਂ ਖੁਸ਼ ਰਹਿੰਦੇ ਹਾਂ, ਓਨਾ ਲਾਈਫ ਦੇ ਵਿੱਚ ਸਰਵਾਈਵ ਕਰਨ ਦਾ ਆਨੰਦ ਆਉਂਦਾ। ਸੋ ਖੁਸ਼ ਰਿਹਾ ਕਰੋ, ਨੱਚਿਆ ਕੁੱਦਿਆ ਕਰੋ। ਸੋ ਕਰਦੇ ਹਾਂ ਆਪਣੀ ਕਸਰਤ ਦੀ ਸ਼ੁਰੂਆਤ। ਪੈਰਾਂ ਦੇ ਵਿੱਚ ਬਣਾਓ ਫਾਸਲਾ, ਨਿਗਾਹ ਸਾਹਮਣੇ, ਬਾਹਾਂ ਦੋਨੋਂ ਸਾਈਡ ਤੇ, ਖੱਬੇ ਹੱਥ ਵੱਲ ਘੁੰਮੋ, ਸੱਜੇ ਹੱਥ ਵੱਲ। 2, 3, 4, 5, 6, 7, 8, 9, 10। ਰਿਲੈਕਸ। ਉਸ ਤੋਂ ਉਪਰੰਤ।